ਹੋਰ ਬਈ ਕੀ ਹਾਲ ਚਾਲ ਆ? ਲੱਗੇ ਆ ਸਟਾਰਟਿੰਗ ਕਰਨ, ਟਾਈਮ ਹੋ ਗਿਆ ਦਸ ਵੱਜ ਕੇ ਚਾਰ ਮਿੰਟ ਹੋ ਗਏ ਆ। ਲੇਟ ਹੀ ਹੈ, ਲੇਟ ਹੀ ਉੱਠੇ ਆ।
ਵਿੱਚ ਦਿਖਾਈਏ ਸਾਫ ਹੋਣ ਦੇ। ਦਸ ਚਾਰ
ਦਸ ਚਾਰ ਲੇਟ ਹੀ ਉੱਠੇ ਮੁੰਡੇ, ਰਾਤ ਲੇਟ ਸੁੱਤੇ, ਬਾਰਾਂ ਇੱਕ ਵਜੇ, ਬਾਰਾਂ ਵਜੇ ਸੁੱਤੇ। ਹਾਂ,
ਬਾਰਾਂ ਵਜੇ ਸੁੱਤੇ ਰਾਤ।
ਤੇ ਕਰਦੇ ਆ ਗੱਡੀਆਂ ਗੁੱਡੀਆਂ ਉਵੇਂ ਲੋਡ ਖੜੀਆਂ ਸਾਰੀਆਂ, ਫੋਰਚੂਨਰ ਵੀ ਉਵੇਂ ਲੋਡ ਖੜੀ ਆ,
ਆ ਟੇਸੀ ਇਹ ਆ ਪੂਰੀ ਜਗੜ ਦਾਂਗੇ ਟੇਸੀ।
ਸੌਫੀਆ ਦਾ ਪਊਆ ਵੀ ਟੇਸੀ, ਹਾਂ, ਉੱਤੋਂ ਮੋਟੀ ਥੱਲਿਓਂ ਪਤਲੀ। ਤੇ ਬਸ ਕਰਦੇ ਆ ਹੁਣ ਸਟਾਰਟਿੰਗ। ਇੱਧਰਲਾ ਖੁੱਡਾ ਰਹਿ ਗਿਆ ਸਾਰਾ ਇਹ ਪਟਨਾ। ਬੱਚੇ ਅੱਜ ਨਵੇਂ ਡਾਰੀ ਪਾਵਾਂਗੇ,
ਬਾਵਾਂਗੇ ਨਵੇਂ ਬੱਚੇ ਬਾਵਾਂ
ਬੱਚੇ ਬਾਵਾਂਗੇ
ਨਵੇਂ ਵੀ ਡਾਰੀ ਪਾਵਾਂਗੇ ਅੱਜ।
ਨਵੇਂ ਬੱਚੇ ਬਾਵਾਂਗੇ ਸਾਰੇ ਛੱਤਰੀਆਂ ਤੇ।
ਕਰਦੇ ਆ ਵਿਨੇ ਇੱਕ ਵੀ ਰਹਿ ਮਕਸ਼ਰਾ ਆ ਰੇੜਾ ਭਰ ਦੇ ਸਰਪੰਚਾ ਤੂੰ, ਆਹ ਓਏ ਰੇੜਾ ਲਾ ਦੇ ਇੱਥੇ।
ਦਿੱਤ ਤੂੰ ਕਰਨਾ ਹੁਣ ਅਸੀਂ ਆ ਕੱਟਦੇ ਆ ਵਿੱਚੋਂ ਤੇ ਤੂੰ ਆਹ ਵਿੱਚ। ਨਹੀਂ ਨਹੀਂ, ਆਪਾਂ ਰੇੜਾ ਇੱਥੇ ਹੀ ਕੱਢ ਦੇਣੀ ਇਹ, ਜੇ ਲੈਵਲ ਕਰਾਉਣਾ ਹੋਇਆ ਉਹਦੇ ਤੋਂ
ਮੈਂ ਹਜੇ ਨਾ ਬਈ,
ਹਾਂ ਹਾਂ,
ਫਿਰ ਇੱਥੇ ਹੀ ਖਿਲਾਰ ਦੇਣੀ ਇਹ ਆਪਾਂ ਥੱਲੇ।
ਪਹਿਲਾਂ ਤਾਂ ਆਪਾਂ ਕਰਾਂਗੇ ਕਬੂਤਰ ਦਾਣਾ ਪਾਣੀ ਕਰੂੰਗਾ ਮੈਂ, ਤੁਸੀਂ ਟਾਈਮ ਲੱਗੋ ਦੋਵੇਂ ਜਣੇ ਕੋਨਾ ਕਰੋ।
ਚੱਲ ਅਸੀਂ ਆਹ ਸਮਾਨ ਸਮੂਨ ਚੱਕਦੇ ਮਾੜਾ।
ਆਪਾਂ ਯਾਰ ਆਪਣਾ ਚਾਹ ਪੀ ਲਈਏ ਕੈੜੀ ਜੀ ਕਰਕੇ। ਸੋਨੂੰ ਆ ਗਿਆ ਹੋਊਗਾ।
ਪਿੰਡ ਜੀ ਤਰਕ ਚਾ ਜੱਟੀਏ
ਲਓ ਜੀ, ਵੱਜ ਗਏ ਬਾਰਾਂ, ਕੰਮ ਕੋਈ ਹੋਇਆ ਨਹੀਂ ਹਜੇ ਤੱਕ। ਇਹ ਤੇਜ਼ੀ ਕਿੱਥੇ ਹੋਈ? ਵਾਹ ਕਰ ਦਿੰਦੇ ਆ ਬਈ ਹੁਣ ਕੰਮ ਯਾਰ। ਵਿੱਚ ਨਾ ਹੋਰ ਛੋਟੇ ਮੋਟੇ ਸੀਗੇ, ਉਹ ਕਰਨੇ ਸੀ ਪਹਿਲਾਂ। ਇੰਨਾ ਕਰਕੇ ਉੱਠ ਗਏ ਮੈਂ, ਵਾਹ ਹੀ ਰਹਿ ਗਈ। ਆਹ ਕੰਧ ਆ, ਆਹ ਕੰਧ ਆ, ਉਹ ਕੰਧ ਟੀਪ ਹੋਈ ਵੀ ਆ, ਤੇ ਆਹ ਕੰਧ ਆ ਕਰਕੇ ਬਸ ਉੱਠਣਾ ਕਰਦੇ ਆ ਫਿਰ ਸ਼ੇਅਰ। ਇੱਕ ਤਿਆਰ ਹੋਇਆ ਪਿਆ ਵਲੌਗ, ਉਹ ਪਹਿਲਾਂ ਛੱਡਾਂਗੇ, ਫੇਰ ਇਹ ਛੱਡਾਂਗੇ। ਚਾਏ ਪੀ ਲੋ ਚਾਏ, ਸਰਪੰਚ ਸਾਹਿਬ ਵੀ ਬਣਾ ਕੇ ਲਿਆਏ ਚਾਏ।
ਜਾਲ ਵੀ ਲਿਆਂਦਾ ਨਵਾਂ,
ਨਵਾਂ ਤਾਂ ਕਦਾ ਪੁਰਾਣਾ ਹੀ ਆ, ਆਪਣਾ ਹੀ ਆ ਚੱਲਦਾ ਏ।
ਪੁਰਾਣਾ ਹੀ ਆ, ਜੋਬਨ ਕੋਲੋਂ ਚੱਕ ਲਿਆਂਦਾ ਕਬੂਤਰ ਦਾ।
ਚੱਲ ਛਤਰੀਆਂ ਤੇ ਬਾਅਦ ਨਵੇਂ ਬੱਚੇ ਪਾਉਣੇ ਆ ਬਈ, ਡਾਰੀ ਪਾਵਾਂਗੇ,
ਡਾਰੀ ਨਹੀਂ ਪਾਵਾਂਗੇ ਪਾਵਾਂਗੇ, ਕੰਮ ਚੱਲਦਾ।
ਜੰਗੀ ਪੱਧਰ ਤੇ ਕੰਮ ਚਲਾਵਾਂਗੇ, ਡਾਰੀ ਕੱਲ੍ਹ ਨੂੰ ਪਾਵਾਂਗੇ। ਕੋਈ ਕਬੂਤਰ ਨਹੀਂ ਫਿਰਦਾ ਬਈ ਹਜੇ ਪਿੰਡ ਦੇ ਵਿੱਚ।
ਕੱਲ ਨੂੰ ਹੋਣੇ ਪਲਾਸਟਰ ਖੁੱਲੇ
ਸ਼ਾਂਤੀ, ਓਮ ਸ਼ਾਂਤੀ। ਚਾਹ ਪੀ ਜਾਂਦੇ ਆ, ਆਪਣਾ ਕੰਮ ਚੱਲੀ ਜਾਂਦਾ।
ਝਾੜ ਝੂੜ ਕੇ ਬਰਫ ਬਰਫ ਮਾਰ ਕੇ ਸਪਰੇਅ ਸਪਰੂ ਮਾਰ ਕੇ।
ਫੋਰਚੂਨਰ ਭਰੀ ਖੜੀ ਐ, ਖਾਲੀ ਕਰਾਉਣੀ ਆ ਸਰਪੰਚ ਨੂੰ ਕਹਿ ਕੇ। ਇੱਥੇ ਨਾ ਫਰਸ਼ ਲਾਉਣੀ ਆ ਵਿਹੜੇ 'ਚ, ਲੈਵਲ ਕਢਾਉਣਾ। ਲੋ ਵੀ ਲੱਗੇ ਆ ਨਵੇਂ ਬੱਚੇ ਅੱਜ ਖੁੱਲੇ ਪਾਉਣ ਟਾਂਗੀਆਂ ਤੇ। ਵੇਖੋ ਕੀ ਬਣਦਾ। ਲਾਲ ਕੱਛਾਂ ਵਾਲਾ, ਕਾਲ ਕੰਤਰਾ, ਲਾਲ ਢਿੱਡ, ਹਰੇ ਡੰਡੇ, ਹਰੀਆਂ ਬਗਲਾਂ। ਦੂਸਰਾ ਦਾ ਬਾਦਸ਼ਾਹ ਬਹਿਣ ਲੱਗਾ ਹੁਣ। ਇਹ ਆਪਣਾ ਬੱਚਾ ਦੂਸਰਾ ਦਾ ਬਾਦਸ਼ਾਹ, ਇਹ ਨਹੀਂ ਆ ਵੇ ਹੁਣ ਬੈਠਾ ਦੂਸਰਾ ਦਾ ਬਾਦਸ਼ਾਹ।
ਬਹੂਗਾ ਬਹੂਗਾ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਇਹ ਨਹੀਂ ਢਾਂਗੀ, ਬਾਹਲੇ ਔਖੇ ਆ ਸਾਲੇ ਚੜਾਉਣੇ।
ਚੜੂਗਾ, ਆਊਗਾ।
ਦੂਸਰਾ ਦਾ ਬਾਦਸ਼ਾਹ ਲੌਂਕ ਗਿਆ ਬਈ ਆਪਣਾ ਇੱਧਰ। ਨਹੀਂ ਨਹੀਂ, ਬਹਿ ਗਿਆ, ਬਹਿ ਗਿਆ। ਬੱਚੇ ਜ਼ਿਆਦੇ ਬਾਦੇ ਸਰਪੰਚਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਆ ਬੈਠੇ ਵੀ ਬੱਚੇ ਵੇਖੋ ਆਪਣੇ। ਬਾਦਸ਼ਾਹ ਚੱਕ ਥੱਲਿਓਂ ਦੂਸਰਾ ਦਾ। ਵਾਹ ਇਹਨੂੰ ਬਾਦਸ਼ਾਹ ਨੂੰ, ਤੂੰ ਦੂਸਰਾਂ ਦੇ ਨੂੰ ਮਸਾਂ ਹੀ ਬਹਿੰਦਾ। ਵੇਖ ਲਾ ਓਏ, ਬਹਿ ਗਏ ਵੀ ਖੁੱਲੇ ਬਾਹਲੇ ਬਾਤੇ ਸਰਪੰਚਾ ਯਾਰ ਖੁੱਲੇ ਇੰਨੇ ਉੱਡ ਗਏ ਨਾ।
ਕੁਛ ਨਹੀਂ ਹੁੰਦਾ, ਨਹੀਂ। ਓਏ ਓਏ, ਦੂਜੇ ਦਾ ਉੱਡਣ ਵਾਲੇ ਉੱਡਣ ਵਾਲੇ ਤਿੰਨ ਨਹੀਂ ਉਹਨਾਂ ਚ।
ਸਾਤੋਂ ਜਾਏ ਤਾਂ ਮੇਰੇ ਵਾਲੇ ਨੂੰ ਵੀ ਅੱਗ ਲੱਗੂ ਪਹਿਲਾਂ, ਵੇਖ ਲਈ।
ਹਾਂ।
ਲਓ ਵੀ ਚੰਗਾ, ਚੱਲਦੇ ਆ, ਚੱਲ ਥੱਲੇ ਕੰਮ ਚੱਲੀ ਜਾਂਦਾ। ਲਓ ਜੀ, ਇਹਦੀ ਵੀ ਆ ਗਈ ਵਾਰੀ ਲੈਣ ਦੀ ਗੱਡੀ ਖਾਲੀ ਕਰਨ ਦੀ। ਨਹੀਂ ਠੀਕ ਹੈ,
ਅਰੇ ਥੱਲੇ।
ਗੱਡੀ ਚੱਕੀ ਗਈ ਸੀ। ਇਹ ਵੇਖੀ ਗੱਡੀ ਦੇ ਸਮਾਨ ਨਾ ਕੋਈ ਟੁੱਟ ਜੇ ਪਟੇ ਪੁਟੇ। ਜਾਲ ਦਾ ਪਾਸੇ ਕਰ ਲੈਂਦਾ ਕਬੂਤਰ, ਘੱਟੇ ਨਾ ਭਰਤੇ ਸਾਰੇ ਯਾਰ ਤੂੰ। ਬੈਠੇ ਆ ਬਈ ਆਪਣੇ ਜਿਹੜੇ ਬੱਚੇ ਸਾਰੇ ਤਾਂ ਹੀ ਐ। ਨਹੀਂ ਠੀਕ ਹੈ, ਐ ਤੇ ਰੱਖ ਚੱਲਿਆ ਮੁੰਡਾ, ਫੋਰਚੂਨਰ ਕੱਢ ਲਈ। ਮਾਲ ਕੀ ਕਹਿਣਾ ਚਾਹੁੰਦੇ ਮਾਲ ਬਾਰੇ?
ਤੇਰਾ
ਫਾਰਮ ਘਾਟੇ ਤਾਂ ਨਹੀਂ ਜਾ ਰਿਹਾ?
ਕਿਹੜਾ?
ਨੈਸਲੇ ਵਾਲਿਆਂ ਨੇ ਅੱਜ ਗੱਡੀ ਮੋੜਨੀ ਔਖੀ ਹੋ ਗਈ, ਦੁੱਧ ਹੋਈ ਜ਼ਿਆਦੇ ਗਿਆ, ਗੱਡੀ ਦੇ ਇੰਨਾ ਵਜਨ ਹੋ ਗਿਆ, ਗੱਡੀ ਨਾ ਮੋੜੇ ਨੈਸਲੇ ਵਾਲਿਆਂ ਦੀ। ਉਹਨਾਂ ਨੂੰ ਦੱਸ ਦਿਆ ਕਰੋ ਜਿੱਥੇ ਫਾਰਮ ਦੇ ਵਿੱਚ ਦੁੱਧ ਬਾਹਲਾ ਹੋ ਜਾਂਦਾ ਹੁੰਦਾ, ਉੱਥੇ ਗੱਡੀਆਂ ਦੋ ਲਿਆਇਆ ਕਰਾਂਗੇ। ਸਰਪੰਚ ਸਾਹਿਬ ਪੂਰੇ ਅੱਕੇ ਪਏ ਆ ਹੁਣ। ਇਹਨੇ ਜਾਣਾ ਹੁਣ ਜਿਵੇਂ ਆਪਾਂ ਕਹਿ ਦਈਏ ਭੌਂਕਣ, ਜਿਵੇਂ ਉਹ ਤੇ ਨਹੀਂ ਭੌਂਕਦੇ ਫਿਰਦੇ ਹੁੰਦੇ, ਇਹਨੇ ਜਾਣਾ ਧਰਮਕੋਟ ਭੌਂਕਣ ਹੁਣ। ਐਵੇਂ ਲੋਕਾਂ ਦੇ ਨਾਲ ਕੰਮ ਧੰਦੇ। ਇੱਥੇ ਅਸੀਂ ਭੈਣ ਜੋ ਕਾਲੇ ਹੋ ਗਏ ਆ, ਪਾਊਡਰ ਕਰੀਮਾਂ ਲੱਗੀਆਂ ਪਈਆਂ ਸਾਡੇ ਤੇ, ਇਹਨੇ ਬਾਹਰ ਨੂੰ ਜਾਂਦਾ ਏ ਧੱਕੇ ਖਾਣ। ਜਾਣਾ ਕਿ ਨਹੀਂ?
ਜਾਵਾਂਗੇ।
ਲੱਤਾਂ ਵੱਢਾਂਗੇ ਜੇ ਗਿਆ। ਇਹ ਬਾਹਰ ਦਿੱਲੀ ਤੱਕ ਜਾਏਗੀ, ਇਹ ਗੱਲ ਪ੍ਰਧਾਨ ਕੋਲੇ ਵੀ ਜਾਊਗੀ।
ਜਾਵਾਂਗੇ।
ਹਾਂ ਸਾਂਝਾ, ਤੇਰਾ ਵਿਆਹ ਨਾ ਕਰਦੀ ਨਾ?
ਨਹੀਂ, ਵਿਆਹ ਕਰ ਦਈਏ।
ਤੇਰਾ ਵਿਆਹ ਕਰ ਦਈਏ ਯਾਰ, ਤੈਨੂੰ ਇੱਕ ਛੋਟੀ ਜਿਹੀ ਵਹੁਟੀ ਲਿਆ ਦੇਣੀ ਆ ਨਿੱਕੀ ਜੀ। ਫਿਰ ਜੇ ਸਮਝਦਾ ਤੈਨੂੰ ਧਰਮਕੋਟ ਜਾਣਾ ਪਿਆ ਕਰੂ, ਉਹ ਕਿਆ ਕਰੂ, ਮੈਨੂੰ ਸਮਾਨ ਦਵਾ ਕੇ ਲਿਆ, ਛੂਟ ਦਵਾ ਕੇ ਲਿਆ, ਤੂੰ ਕਾਹਤੇ ਜਾਇਆ ਕਰੂੰਗਾ? ਤੁਸੀਂ ਆਟੋ ਤੇ ਜਾਇਆ ਕਰੋਗੇ, ਮੈਨੂੰ ਬਾਹੂਬਲੀ ਦੇ ਨਾ ਕਿੱਥੇ ਜਾਇਆ ਕਰੋਗੇ? ਬਾਅਦ ਰੇੜਾ ਤਾਂ ਆਉਂਦਾ। ਇਹ ਬਾਈ ਜੀ ਬੰਦਾ ਇਹੋ ਜਿਹਾ ਆਪਣਾ, ਇਹਨੂੰ ਸਾਈਕਲ ਵੀ ਨਹੀਂ ਆਉਂਦਾ, ਮੋਟਰਸਾਈਕਲ ਤਾਂ ਦੂਰ ਦੀ ਗੱਲ ਆ।
ਐ ਐ ਨਹੀਂ ਸਵਾਰੀ ਆ।
ਇਹਦੀ ਸਵਾਰੀ ਜਿੰਨੀ ਮਰਜ਼ੀ ਕਰਾ ਲਓ। ਇਹ ਭਾਵੇਂ ਮੋਗੇ ਲੈ ਜਾਓ ਤੇ ਭਾਵੇਂ ਹਿਮਾਚਲ ਨੂੰ ਲੈ ਜਾਓ।
ਉਹ ਨਹੀਂ ਨਹੀਂ ਨਹੀਂ, ਤੇ ਮਾਰਨੀ ਇੰਨੀ ਦੂਰ ਮਾਰਨੀ ਮਾਰਨੀ।
ਹੈ ਤੇ ਫਿਰ ਉਧਰੋਂ ਤੇ ਐਂਬੂਲੈਂਸ ਭੇਜਣੀ ਪਊਗੀ ਇਧਰੋਂ ਉਧਰੋਂ ਪਾ ਕੇ ਲਿਆਉਣ ਨੂੰ ਹਨਾ।
ਹਾਂ।
ਚਲੋ ਵੀ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ। ਲਓ ਜੀ ਬੱਚਾ ਉੱਡ ਗਿਆ ਜੀ ਇੱਕ ਬੈਠਾ ਬੈਠਾ। ਹਰੀ ਟੋਰੀ ਆ ਨਾ ਦਿਖਿਆ, ਲਾਲ ਘੰਡਾ ਹੋ ਜਾਂਦਾ। ਤਿੰਨ ਬੱਚੇ ਆ ਕੇ ਬਹਿ ਗਏ ਆ ਤੇ ਬਾਕੀ ਛਤਰੀਆਂ ਤੇ ਬੈਠੇ ਆ। ਵੇਖੋ ਕੀ ਬਣਦਾ, ਬੈਠੇ ਬੈਠੇ ਹੀ ਉੱਡ ਗਿਆ ਯਾਰ। ਤਿੰਨ ਤਾਂ ਹੱਥ ਰਾਧਾ ਰਾਧਾ ਨਿਕਾ ਤੋ। ਲਓ ਜੀ ਬੱਚਾ ਆਪਣਾ ਨੀਵਾ ਹੋ ਗਿਆ। ਹਾਂ ਹਾਂ ਭੜਕਾ ਅਬ ਇੱਧਰ ਹੋ ਗਿਆ ਨੀਵਾ ਜੀ। ਆਵੇ ਆ ਗਿਆ ਆ ਗਿਆ ਓਏ, ਗੱਗੂ ਦੇ ਘਰ ਤੇ ਆ ਗਿਆ। ਆ ਫਿਰਦਾ ਪਿਆ ਬਈ, ਉੱਚਾ ਹੋਣ ਲੱਗ ਗਿਆ ਓਏ। ਵੇਖੋ ਕੀ ਬਣਦਾ ਜੀ। ਲਓ ਬਈ ਕਰਤੇ ਖੁੱਡੇ ਖੱਡੇ ਸਭ, ਮਿੱਟੀ ਦਿੱਤੀ ਝਾੜ, ਹੁਣ ਮਿੱਟੀ ਚੱਕਣੀ ਆ। ਚਾਹ ਦਾ ਟਾਈਮ ਹੋ ਗਿਆ ਜੀ, ਚਾਰ ਵਾਲੀ ਦਾ। ਇੱਧਰ ਬੈਠੀ ਆ ਲੂੰਡੜੀ। ਕੰਮ ਕੋਈ ਕੀਤਾ ਨਹੀਂ, ਮਾਲ ਬਹੁਤ ਖਾ ਲਿਆ ਅੱਜ ਨੇ।
ਆ ਕਿਹਦਾ ਏ? ਕਿਹੜਾ?
ਆ ਨਵਾਂ ਜਨੌਰਾ ਕਿਸੇ ਦਾ ਆ ਗਿਆ,
ਇਹ ਪਤਾ ਨਹੀਂ ਯਾਰ ਕਿਹਦਾ, ਇਹੀ ਟਾਵਰ ਤੇ ਬਹਿ ਬਹਿ ਉੱਡੀ ਜਾਂਦਾ।
ਹਰੀ ਟੋਰੀ ਦਾ ਨਾ
ਚਿੱਟਾ।
ਰੱਤਾ ਖਾਂਬਾ ਕਸ ਦੇ ਵਿੱਚ ਦੇ। ਬੱਚਿਆਂ ਨੂੰ ਕਰਦੇ ਅੰਦਰ ਉਹ ਜਲਣਾ ਨੂੰ।
ਕਰਨ ਲੱਗਾ ਕਰਦੇ ਚਾਹ ਪੀ ਕੇ ਕਰ।
ਇਹ ਮੈਨੂੰ ਉਹਦਾ ਖੁੱਡੇ ਪਲਾਸਟਰ ਕਰਨ ਨੂੰ ਰਹਿਣ ਦੀਏ, ਹੁਣ ਗਾਂਹ ਕਰ ਲਾਂਗੇ, ਠੰਡ ਆ ਗਈ ਆ
ਲੈ ਆਈ ਰਹਿੰਦੀ ਏ, ਦੇਖ ਲੈ।
ਹੁਣ, ਉਹ ਬਹੁਤ ਖਾਣਗੇ ਫਿਰ ਪਿੱਸੂ ਜੇ।
ਨਹੀਂ ਆਏ ਤਾਂ ਨਹੀਂ ਖਾਂਦੇ ਛੇਤੀ।
ਨਹੀਂ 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 ਦਿਸ਼ਾ, ਰਾਤ ਹਾਲੇ
ਦਵਾਈ ਮਾਰ ਦਿੰਨੇ ਮੈਂ ਕਿਹਾ ਇੱਕ ਵਾਰੀ।
ਵੈਸੇ ਤਾਂ ਗੱਲ ਵੀ ਠੀਕ ਆ, ਗਰਮੀਆਂ 'ਚ ਵੀ ਹੋ ਸਕਦੇ ਆ, ਹੋ ਸਕਦੇ ਭਲਾ।
ਰਾਤ ਤਾਂ ਖੁੱਡਿਆਂ ਤੇ ਲੈਂਟਰ ਵੀ ਪਾਉਂਦਾ ਸੀਗਾ
ਪਾਉਣ ਨੂੰ ਤਾਂ ਪੈ ਜਾਊਗਾ ਹੁਣ, ਆਏ ਆ ਫਿਰ ਇੰਨਾ ਟਾਈਮ ਕਬੂਤਰ ਕਿੱਥੇ ਰੱਖਾਂਗੇ ਪਾਸੇ।
ਯਾਰ। ਕਿਉਂ ਬੱਬੂ ਕੋਲੇ ਛੱਡੇ ਹੋਣੇ ਆ? ਦਿਸ਼ਾ ਖੁੱਡੇ ਦਾ ਕਰਨੇ ਆ ਸਾਹਿਬ ਬਈ ਹੁਣ ਅੱਜ ਪਲਾਸਟਰ। ਦਸ ਦਿਨ ਨਹੀਂ ਲੱਗਣੇ ਵੱਧ ਤੋਂ ਵੱਧ ਆਪਾਂ ਨੂੰ, ਪੰਦਰਾਂ ਦਾ ਰੱਖ ਲਾ। ਆ ਬਾਰ੍ਹਵਾਂ ਮਹੀਨਾ ਤੇ ਪਹਿਲੇ ਮਹੀਨੇ ਨੂੰ ਆਪਣੇ ਖੁੱਡਿਆਂ ਦੇ ਵਿੱਚ ਕਬੂਤਰ ਛੱਡ ਦਾਂਗੇ ਆਪਾਂ।
ਨਹੀਂ ਫਿਰ ਉਹ ਖਰਾਕ ਖਰੂਕ ਵੀ ਪਾਉਣੀ, ਖਰਾਕ ਆਏ ਫਿਰ ਚਗਾਈ ਨਹੀਂ ਜਾਣੀ।
ਉਹ ਨਵੇਂ ਸਾਲ ਤੇ ਛੱਡ ਦੇਣੇ ਆ। ਦਿਨ ਕਿਹੜੇ ਰਹਿ ਗਏ ਆ ਪਿੱਛੇ? ਪੰਦਰਾਂ ਦਿਨ ਰਹਿ ਗਏ ਆ।
ਨਹੀਂ ਨਿੱਕੇ ਲੋ- ਉਹ ਲੋੜ ਨਹੀਂ ਨਾ ਹੁਣ ਉਵੇਂ।
ਲਓ ਬਈ ਕਰ ਲੱਗੇ ਆ ਅੰਦਰ ਹੁਣ ਕਬੂਤਰ।
ਆ ਨਹੀਂ ਤਰਦਾ ਸਾਲਾ ਮੇਰਾ।
ਇਹ ਉੱਤੋਂ ਆ ਗਿਆ, ਉਹ ਆ ਗਿਆ ਦੂਸਰਾਂ ਦਾ ਬਾਦਸ਼ਾਹ, ਦੂਸਰਾਂ ਦਾ ਬਾਦਸ਼ਾਹ। ਇਹ ਆ ਦੂਸਰਾਂ ਦਾ ਬਾਦਸ਼ਾਹ, ਪੈਰਾਂ ਦਾ ਬੜਾ ਪੱਕਾ ਦੂਸਰਾ ਫਾੜੇ ਨੂੰ। ਫਿਰ ਉਹ ਦੂਜਾ ਬੱਚਾ ਵੀ ਨਹੀਂ ਆਇਆ ਯਾਰ ਆਪਣਾ ਬਈ ਜਿਹੜਾ ਉੱਡਿਆ ਸੀਗਾ, ਪਤਾ ਨਹੀਂ ਲੱਗਾ ਕਿੱਥੇ ਬਹਿ ਗਿਆ।
ਬੰਨੇ ਰਹਿੰਦੇ ਨੇ ਹਜੇ ਜਾ।
ਸਰਪੰਚ ਸਾਹਿਬ ਗਏ ਤਾਂ ਲਾਉਣ ਹੁਣ। ਲਓ ਬਈ ਲਾ ਲਿਆਂਦੇ ਸਾਰੇ ਕਬੂਤਰ ਥੱਲੇ।
ਜਿਹੜੇ ਬੱਚੇ ਤਾਂ ਸੀਗੇ ਤੇ ਬੱਚਾ ਜਿਹੜਾ ਉੱਡਿਆ ਸੀਗਾ
ਹਾਂ, ਰਾਣੀ ਮੈਂ ਕਿੱਥੇ ਆ ਗਿਆ
ਉਹ ਕਿੱਥੇ ਬੈਠਾ ਹੋਏ? ਬੱਚਾ ਜਿਹੜਾ ਉੱਡਿਆ ਸੀ, ਉੱਡਿਆ ਬੱਚਾ ਕਿੱਥੇ ਬੈਠਾ ਉਹ?
ਹੈ
ਰਾੜ ਰਸੋਈ 'ਚ ਹੋਊਗੀ ਜਾਂ ਉਧਰ ਪਰੇ ਹੋਊ।
ਓਏ ਸ਼ਰਾ
ਇੱਥੇ ਬੱਚਾ ਉਹ ਅੰਦਰ ਵੜ ਗਿਆ ਸੀ ਨੈਟ ਦੇ ਵਿੱਚ।
ਅੰਦਰ ਆਪੇ ਵੜ ਗਿਆ।
ਆਹ ਬੈਠਾ।
ਅੱਛਾ, ਉੱਤੋਂ ਸਿੱਧਾ ਅੰਦਰ ਹੀ ਆਇਆ।
ਹੋਰ ਇੱਥੇ ਸਿੱਧਾ ਅੰਦਰ ਹੀ ਆਇਆ, ਹੌਲੀ ਹੌਲੀ ਆਇਆ।
ਆ ਬੈਠਾ ਵੀ ਬੱਚਾ ਜਿਹੜਾ ਸ਼ੱਕ ਛੁੱਟਿਆ ਸੀਗਾ।
ਨਾ ਨਾ, ਉਹ ਪਰੇ ਨਾ ਜਾ ਵੜੇ ਬਈ।
ਹਾਂ, ਇੱਧਰ ਦਾਣਾ ਪਾਣੀ ਓਕੇ ਸਾਰਾ?
ਓਕੇ ਓਕੇ, ਸਾਰਾ ਕੁ ਫਾਈਨਲ ਆ ਕੰਮ।
ਤੇ ਖੁੱਡਿਆਂ ਦੀ ਮਿੱਟੀ ਸਾਰੀ ਦਿੱਤੀ ਕੱਢ ਪਈ ਬਾਹਰ।
ਹੁਣ ਪਲਾਸਟਰ ਕਰਨਾ ਕੈਂਸਲ ਕਰਤੇ।
ਕਿਉਂ
ਹੋਰ
ਉਹ ਉਹ ਹੁਣ ਸੁੱਕਣੇ ਨਹੀਂ ਗੋਲੂ ਆਂਦਾ।
ਯਾਰ, ਕਰਕੇ ਵੇਖ ਲੈਨੇ ਆ।
ਅੱਠ ਉਹ ਕਹਿੰਦਾ ਦਸ।
ਉਹ ਆਂਦਾ ਬਿਮਾਰ ਕਰ ਲਵਾਂ ਕਬੂਤਰ, ਆਂਦਾ ਦਸ ਪੰਦਰਾਂ ਦਿਨ ਨਹੀਂ ਸੁੱਕਣੇ ਇਹਦਾ ਖੁੱਡੇ ਤੇਰੇ।
ਆਹ ਖੁੱਡੇ ਰਹਿ ਗਏ ਮੁੜੇ ਤੇ ਇੰਨੇ ਦਾ ਆਪਾਂ ਨੂੰ ਕੀ ਫਰਕ ਪੈਣ ਲੱਗਾ। ਲਓ ਵੀ ਵੇਖੋ ਵੀ ਏਦਾਂ ਹੋ ਗਈ ਸਫਾਈ, ਆ ਰਹਿ ਗਿਆ ਕੱਲਾ ਮਿੱਟੀ ਬਾਹਰ ਸਾਰੀ।
ਫਰਕ ਯਾਰ ਆਏ ਆ ਨਿੱਕੇ।
ਬਾਕੀ ਕਰਦੇ ਆ ਰਹਿ ਹੁਣ ਬਈ।
ਉਹ ਵੀ ਹੋਈ ਸਫਾਈ ਇਹਦੇ ਕਰਨੀ।
ਛੱਡ ਤੇ ਸਾਰੇ ਕਬੂਤਰ, ਇੱਧਰ ਨਹੀਂ ਛੱਡਣਾ ਕੋਈ।
ਇੱਧਰ ਛੱਡਣਾ ਕਬੂਤਰ ਛੱਡਾਂਗੇ, ਉੱਧਰ ਦਿਖਾਉਣੇ ਬਾਅਦ ਚ।
ਇੱਧਰ ਕਬੂਤਰ ਛੱਡਾਂਗੇ, ਇੱਧਰ ਕਬੂਤਰੀਆਂ,
ਕੱਲ ਨੂੰ ਆਪਾਂ ਰਮਣੇ ਕੋਲੋਂ
ਉੱਧਰ ਰਖਾ ਪਹਿਲਾਂ ਬੱਚੇ,
ਇੱਧਰ
ਟਰੈਕਟਰ ਟਰਾਲੀ ਲੈ
ਇੱਧਰ ਬੱਚੇ
ਕਬੂਤਰੀਆਂ ਛੱਡਤੀਆਂ ਆਪਾਂ।
ਆਉਨੇ ਆ।
ਦਿਖਾਉਣਾ ਦਿਖਾਉਣਾ ਬੱਚੇ
ਬੱਚੇ ਦਿਖਾਣੇ
ਹੈਂ,
ਹੈਂ।
ਆਉਣਾ ਮੈਂ ਛੱਡਦਾ। ਹਾਂ
ਟਰੈਕਟਰ ਟਰਾਲੀ ਰਮਣੇ ਕੋਲੋਂ ਕੱਲ ਨੂੰ ਲੈ ਆਉਣੇ ਆ, ਲਿਆ ਕੇ ਤੇ ਆਪਾਂ ਪਹਿਲਾਂ ਚੱਲਾਂਗੇ ਉੱਥੇ।
ਚੱਲ ਫਿਰ ਕੋਈ ਨਾ। ਇੱਧਰ ਛੱਡਤੀਆਂ ਕਬੂਤਰੀਆਂ ਬਈ, ਇੱਧਰ ਛੱਡਤੇ ਸਾਰੇ ਬੱਚੇ। ਸਾਰੇ ਬੱਚੇ ਆ ਸਰਪੰਚ ਆਏ, ਕੋਈ ਪੱਠੀ ਪੁੱਠੀ ਦਾ ਨਹੀਂ, ਵੱਡੀ ਕਬੂਤਰੀ ਤਾਂ ਪਰ ਹੈ ਨਹੀਂ, ਉੱਡਣ ਵਾਲੇ ਆ ਸਾਰੇ ਬਈ।
ਹਾਂ, ਨਾ ਨਾ, ਉੱਡਣ ਵਾਲੇ ਆ।
ਆ ਇੱਧਰ ਛੱਡਤੇ ਬੱਚੇ। ਤੇ ਖੁੱਡੇ ਪਲਾਸਟਰ ਕਰਨ ਦਾ ਕੰਮ ਕਰਤਾ ਕੈਂਸਲ, ਧੁੱਪਾਂ ਲੱਗ ਨਹੀਂ ਰਹੀਆਂ ਤੇ ਇਸੇ ਕਰਕੇ
ਅੱਜ ਨਹੀਂ ਲੱਗੀ ਧੁੱਪ, ਕੱਲ ਨੂੰ ਲੱਗੂਗੀ।
ਗਾਂਹ ਕੋਈ ਰਹਿ ਬਣ ਜੇ, ਕੋਈ ਕਹਿ ਵੀ ਨਹੀਂ ਸਕਦੇ। ਜਿਹੜਾ ਬੱਚਾ ਉੱਡਿਆ ਸੀ ਆਪਣਾ ਉਹ ਵੀ ਆ ਗਿਆ ਵਾਪਸ। ਤੇ ਕੱਲ ਨੂੰ ਛੇੜਾਂਗੇ ਦੂਸਰਾਂ ਦਾ ਬਾਦਸ਼ਾਹ।
ਤੈਨੂੰ ਰਾੜ ਲੱਭ ਗਈ ਸੀ?
ਹਾਂ ਹਾਂ, ਲਾ ਆਂਦੀ
ਵੇਖੋ ਬਈ ਪੂਰਾ ਕੰਮ ਘੈਂਟ ਲੱਗ ਰਿਹਾ ਅੱਜ। ਲਓ ਬਈ ਜੀ, ਇੱਧਰ ਵੀ ਛੱਡਤੇ ਕਬੂਤਰ, ਜਾਲੀ ਬਾਈ ਦਿਖਾਉਣੇ। ਚੰਗਾ ਚੰਗਾ ਲਾਵਾ ਜੀ ਸਵੇਰੇ ਓਏ। ਇੱਧਰ ਕਬੂਤਰ ਛੱਡਤੇ ਕੱਲੇ ਤੇ ਇੱਧਰ ਕਬੂਤਰੀਆਂ ਛੱਡਤੀਆਂ ਤੇ ਉਧਰ ਬੱਚੇ ਸਾਰੇ ਛੱਡਤੇ।
ਜਿੰਨਾ ਇੱਧਰ
ਤੇ ਸਾਰਾ ਕੁਛ ਆਪਣਾ ਸੈਟਅਪ ਲੋਟ ਆ, ਛਤਰੀ ਤੇ ਵੀ ਕੋਈ ਨਹੀਂ।
ਹਜੇ ਕੈਂਸਲ ਕਰਤਾ।
ਉਹ ਤਾਂ ਕੈਂਸਲ ਕਰਤੇ ਖੁੱਡੇ ਪਲਾਸਟਰ ਕਰਨੇ, ਠੰਡ ਕਰਕੇ ਸੁੱਕਣੇ ਨਹੀਂ ਖੁੱਡੇ।
ਇੱਧਰ ਤਿੰਨ ਜੋੜੀਆਂ ਆਈਆਂ।
ਇੱਧਰ ਆ ਤਿੰਨ ਜੋੜੀਆਂ ਪਾਤੀ ਵੇਲ ਇੱਧਰ ਵੀ ਆਪਾਂ ਸਾਰੀ। ਕੰਮ ਪੂਰਾ ਸੈਟਅਪ ਲੋਟ ਹੋ ਗਿਆ। ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।